ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੱਛੀ ਆ ਬਈ ਜਰਸੀ, ਤੋਕੜ ਗੱਬਣ ਗਾਂ ਨੇ ਤੇ ਤਿੰਨ ਆ ਜਿਹੜੀਆਂ ਬਾਈ ਤਾਜ਼ੀਆਂ ਸੂਈਆਂ ਵੀਆਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ? ਵਧੀਆ।
ਹਾਂਜੀ, ਬਹੁਤ ਵਧੀਆ ਬਾਈ।
ਵਧੀਆ ਚੱਲਦਾ ਕਰ ਵੀਰੇ ਕੰਮ?
ਹਾਂ, ਕੰਮ ਕਾਰ ਬਹੁਤ ਵਧੀਆ ਬਾਈ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਬਾਈ।
ਵਿਕ ਗਿਆ ਸੀ ਮਾਲ ਬਾਈ?
ਹਾਂਜੀ ਹਾਂਜੀ, ਨਾਲ ਦੀ ਨਾਲ ਹੀ ਸੇਲ ਹੋ ਗਿਆ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਥ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਠੀਕ ਆ। ਨੇੜੇ ਪਿੰਡ ਬਾਈ?
ਨੇੜੇ ਬਾਈ ਜੀ ਆਪਣੇ ਚਾਰ ਕਿਲੋਮੀਟਰ ਭਾਈ ਭਗਤਾ ਤੇ ਇਧਰ ਅੱਠ ਕਿਲੋਮੀਟਰ ਬਾਜਾਖਾਨਾ ਜੀ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਸੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪੰਜ ਨਗ ਅਗਲ ਵੀਰ ਅੱਜ?
ਹਾਂਜੀ ਬਾਈ, ਇੱਕ ਵੱਛੀ ਆ, ਇੱਕ ਤੋਕੜ ਗੱਭਣ ਗਾ ਤੇ ਤਿੰਨ ਤਾਜ਼ੀਆਂ ਸੂਈਆਂ ਵਹਿੜਾਂ, ਦੋ ਦਾ ਬੌਲੇ ਚ ਹੀ ਆ ਇਹ।
ਠੀਕ ਆ। ਤੇ ਇੱਕ ਭਰਾ ਆਪਣੇ ਕੋਲ ਜੰਮੂ ਤੋਂ ਆਇਆ ਹਨਾ, ਆਪਣੀ ਵੀਡੀਓ ਵੇਖ ਕੇ ਤੁਹਾਡੇ ਕੋਲੋਂ ਮਾਲ ਲੈਣ।
ਹਾਂਜੀ, ਇਹ ਬਾਈ ਆਪਣੀ ਵੀਡੀਓ ਦੇਖ ਕੇ ਦਸ ਦਿਨ ਹੋ ਗਏ, ਪਹਿਲਾਂ ਆਨਲਾਈਨ ਮੰਗਵਾਉਂਦਾ ਸੀ ਬਾਈ, ਬਾਅਦ ਚ ਮੈਂ ਬਾਈ ਨਾਲ ਆਖਿਆ ਕਿ ਪਹਿਲੀ ਵਾਰ ਐਂ ਯਾਰ ਤੁਸੀਂ ਘਰ ਆਓ ਇੱਕ ਵਾਰੀ, ਘਰ ਆ ਕੇ ਮਾਲ ਦੇਖੋ, ਉਦੋਂ ਬਾਅਦ ਕੋਈ ਨਾ ਆਨਲਾਈਨ ਦੇ ਦਿਆ ਕਰਾਂਗੇ।
ਹੂੰ ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਤੇ ਬਾਈ ਆਏ ਆ, ਕਰਾਉਂਦੇ ਆ ਗੱਲਬਾਤ।
ਠੀਕ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ। ਠੀਕ ਆ, ਮਾਈਕ ਲਾ ਲਓ ਜੀ। सर जम्मू से आए हैं?
जी, मैं जम्मू से भी आगे, तकरीबन ढाई सौ किलोमीटर जम्मू से भी आगे।
ठीक है जी।
पुंछ से आए, पुंछ राजौरी से।
ठीक है। कैसे लगा माल इसका? बढ़िया?
बहुत बढ़िया भाई का माल, बहुत अच्छा काम लगा भाई का।
अच्छा, कितनी गाय ली है?
मैंने पांच गाय ली।
पांच गाय ली है, ठीक है।
जी।
एच एफ है?
अच्छा।
ठीक है। आ, ठीक है।
गब्बन है और कोई सुई है।
खास जम्मू से रहने वाले हैं?
मैं पुंछ से हूँ, पुंछ जम्मू से तकरीबन ढाई सौ किलोमीटर आगे।
ठीक। ढाई सौ किलोमीटर आगे है।
जी।
ठीक है जी, ठीक है। रहना बहना अच्छा लगा जहाँ?
बहुत अच्छा भाई के साथ मैं तकरीबन दो दिन से यहाँ हूँ, बहुत अच्छा लगा, अपने घर जैसा घुमाया फिराया।
ठीक है। पहुँच वगैरह पहुँच वगैरह, कागज वगैरह सब कुछ ओके है?
हाँ, सब कुछ ओके है।
ਠੀਕ ਹੈ ਸਰ, ਠੀਕ ਹੈ ਜੀ। ਕੁਲਵੀਰ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਰਿਹਾ ਜਰਸੀ, ਕਿੰਨੀ ਕੁ ਉਮਰ ਹੈ ਜੀ?
ਬਈ ਇਹ ਸੱਤ ਅੱਠ ਮਹੀਨੇ ਦਾ ਬੱਚੇ ਹੀ ਆ।
ਠੀਕ ਆ।
ਹਾਂ, ਪਿਓਰ ਪੰਜਾਬ ਵਾਲੀ ਜਰਸੀ ਆ।
ਹੂੰ
ਇਹ ਮਾਂ ਦੁੱਧ ਬਹੁਤ ਚੰਗਾ ਸੀ, ਸਤਾਈ ਅਠਾਈ ਕਿਲੋ ਪਾਇਆ ਹੋਇਆ ਸੀ।
ਠੀਕ ਹੈ ਬਾਈ। ਕਿਹੜੇ ਟੀਕੇ ਦੀ ਹੈ?
ਹਾਂ, ਫਾਰਮ ਚ ਲਈ ਹੈ ਬੱਚੀ। ਠੀਕ ਹੈ ਬਾਈ, ਇਹ ਹੈਗੀ ਹੈਗੀ ਇਹਦਾ ਦੱਸਿਆ ਸੀ ਯਾਰ ਉਹਨਾਂ ਨੇ ਸੀਮਨ ਡਿਟੇਲ ਆਪਣੇ ਕੋਲ ਹੈਗੀ ਆ, ਜਿਹੜੇ ਬਾਈ ਨਾਲ ਸੌਦਾ ਹੋਊਗਾ ਇਹਦਾ ਪੂਰਾ ਰਿਕਾਰਡ ਦੇਵਾਂਗੇ।
ਠੀਕ ਆ। ਹੂੰ ਠੀਕ ਆ। ਠੀਕ ਆ।
ਹਾਂਜੀ,
ਝੋਲੀ ਬਹੁਤ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਵੱਛੀ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਵੀ ਚੰਗਾ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਬਾਈ ਬਾਈ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ ਬਾਈ?
ਹਾਂ, ਬਸ ਦੋ ਹਜ਼ਾਰ ਰੁਪਏ ਦੀ ਛੋੜ ਹੀ ਆ, ਵੀਹ ਹਜ਼ਾਰ ਦੀ ਇਹ ਵੱਛੀ ਦੇਣੀ ਆ।
ਠੀਕ ਆ।
ਇਹਦੀ ਫੁੱਲ ਡਿਟੇਲ ਦੱਸਾਂ ਇਹ ਕਿਹੜੇ ਸੀਮਨ ਦੀ ਆ ਤੇ ਪੂਰੀ ਫੁੱਲ ਫਾਰਮ ਦੀ ਵੀਡੀਓ ਦਿਖਾ ਦਾਂਗੇ, ਝੋਲੀ ਝਾਲੀ ਦੇਖੋ ਜੀ।
ਠੀਕ ਆ। ਬਾਈ ਹਜ਼ਾਰ ਰੁਪਇਆ ਮੁੱਲ ਆ, ਵੀਹ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਡਿਟੇਲ ਆ ਜਿਹੜਾ ਬਾਇਓ ਡਾਟਾ ਬਾਈ ਕੋਲੇ ਸਾਰਾ, ਕਿਹੜੇ ਸੀਮਨ ਦੀ ਹੈ, ਕਿੰਨਾ ਦੁੱਧ ਆ ਮਾਂ ਥੱਲੇ, ਪੰਜਾਬ ਵਾਲੀ ਬਾਈ ਕਹਿੰਦਾ ਜਰਸੀ ਆ, ਟੋਆ ਟਾ ਚੰਗਾ, ਬੋਦੀ ਬਾਦੀ ਚੰਗੀ ਆ ਬਾਈ। ਅੱਗੇ ਵੀਰੇ ਦੋ ਨੰਬਰ ਤੋਕੜ ਗੱਬਣ ਬਾਈ, ਕਿਹੜਾ ਸੂਆ ਬਾਈ?
ਹਾਂਜੀ, ਇਹ ਤੋਕੜ ਗੱਬਣ, ਇਹ ਪਹਿਲਾ ਸੂਆ ਸੂਈ ਵੀ ਆ ਬਾਈ, ਦੂਜੇ ਵਾਸਤੇ ਤਿੰਨਾਂ ਮਹੀਨੇ ਦੀ ਆਪਣੀ ਗੱਬਣ ਪਾਸ ਕਰਾਈ ਵੀ ਆ, ਤੇ ਜਿਹੜੇ ਵੀਰ ਨਾਲ ਸੌਦਾ ਹੋਊਗਾ ਉਹਦੀ ਚੈੱਕ ਪਾਸ ਕਰਵਾ ਕੇ ਲੈ ਕੇ ਜਾਵੇ।
ਠੀਕ ਆ, ਠੀਕ ਆ, ਓਕੇ ਬਾਈ। ਤੇ ਦੁੱਧ ਕਿੰਨਾ ਬਾਈ?
ਹਾਂਜੀ, ਦੁੱਧ ਬਾਈ ਇਹਦੇ ਥੱਲੇ ਸਹੀ ਮੈਨ ਵਾਲਾ ਪੰਜ ਲੀਟਰ।
ਠੀਕ ਆ, ਥਣ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ, ਥਣ ਤੁਹਾਨੂੰ ਪੂਰਾ ਇੱਕ ਨੰਬਰ।
ਚਵਾਈ ਚੁਈ ਕਿਵੇਂ ਆ? ਚਵਾਈ ਇੱਕ ਨੰਬਰ।
ਹਾਂ, ਚਵਾਈ ਪੂਰੀ ਵਧੀਆ ਜੀ।
ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ ਗਾ ਤੇ ਦੁੱਧ ਵੀ ਹੈਗਾ, ਤੋਕੜ ਗੱਭਣ, ਚੈੱਕ ਪਾਸ ਆ ਬਈ, ਆਪਦੀ ਤਸੱਲੀ ਜ਼ਰੂਰ ਕਰਵਾ ਲਿਓ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਮੁੱਲ ਬਾਈ ਦੇਣ ਲੈਣ ਚਾਲੀ ਹਜ਼ਾਰ ਰੁਪਇਆ।
ਮਾਨਤਾਨ ਹੋ ਜੀ ਵੀਰੇ?
ਹਾਂਜੀ, ਮਾਨਤਨ ਹੋ ਗਈ।
ਚਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੀ। ਤੋਰਾ ਤਾਰਾ ਚੰਗਾ, ਥਣ ਚੰਗਾ, ਚਵਾਈ ਚੰਗੀ ਆ, ਠੰਡੀ ਸੀਲ ਆ ਬਾਈ।
ਹਾਂਜੀ, ਸੀਲ ਠੰਡੀ ਪੂਰੀ ਫੁੱਲ ਆ, ਗਾਂ ਆਪਣੀ ਕੋਈ ਵੀ ਨਹੀਂ ਗਰਮ।
ਠੀਕ ਆ,
ਫਿਰ ਜਿਹੜੇ ਵੀਰ ਨਾਲ ਸੌਦਾ ਉੱਪਰ ਆਪਦੀ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਬਾਈ। ਮਗਰੋਂ ਨਾ ਆਪਣਾ ਮਾਲ ਵੀ ਪਿੰਡਾਂ ਚੋਂ ਲਿਆ ਵਾ ਹੁੰਦਾ, ਤੇ ਮਗਰੋਂ ਕੋਈ ਵੀਰ ਲਾਂਭਾ ਵਾਲੀ ਗੱਲ ਨਹੀਂ, ਪਰ ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਹੂੰ, ਠੀਕ ਆ ਬਾਈ, ਹੂੰ,
ਪਹਿਲਾਂ ਆਪਾਂ ਪੈਸੇ ਲਾ ਕੇ ਚੀਜ਼ ਲਿਆਉਂਦੇ ਆ ਨਾ, ਫਿਰ ਨਫਾ ਬਾਅਦ ਚ ਆ।
ਠੀਕ ਆ, ਹੂੰ, ਸਹੀ ਆ,
ਪਰ ਮਾਲ ਆਪਣੀ ਕਿਰਾਂ ਤਸੱਲੀ ਫੁੱਲ ਹੁੰਦੀ ਆ, ਤੇ ਅਗਲਾ ਅਗਲੇ ਨੇ ਪੈਸੇ ਲਾਉਣੇ ਆ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ, ਬਹੁਤ ਠੀਕ ਆ।
ਹਾਂਜੀ,
ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂਈ ਆ ਬੜ?
ਇਹ ਬਾਈ ਪਹਿਲਾ ਸੂਆ ਸੂਈ ਆ, ਮਗਰ ਇਹਦੇ ਬੱਚਾ ਗਾ।
ਹੂੰ, ਆਹ
ਹਾਂ, ਚੌਥਾ ਦਿਨ ਆਈ ਆ ਸੂਈ ਨੂੰ।
ਠੀਕ ਆ ਬਾਈ,
ਬੋਲੇ ਤੋਂ ਦੁੱਧ ਦੀ ਸਟਾਰਟਿੰਗ ਇਹਨੇ ਕਰ ਲਈ, ਦਸ ਲੀਟਰ ਦੁੱਧ ਤਿਆਰ ਆ ਇਸ ਟਾਈਮ।
ਠੀਕ ਆ, ਨੈਟ ਤਿਆਰ ਆ, ਠੀਕ ਆ।
ਹਾਂ, ਨੈਟ ਨੈਟ ਤਿਆਰ ਆ।
ਚਵਾਈ ਕਿਵੇਂ ਆ?
ਚਵਾਈ ਪੂਰੀ ਇੱਕ ਨੰਬਰ ਆ ਜੀ, ਪੂਰੀ ਸੀਲ ਠੰਡੀ ਆ।
ਖੋਲ ਲਾ, ਤੋੜ ਕੇ ਦਿਖਾ ਦੇ। ਆਰਡਰ ਚੰਗਾ, ਥਣ ਬੜਾ ਕਮਾਲ ਦਾ, ਠੰਡੀ ਸੀਲਾ, ਰੰਗ ਰੂਪ ਚੰਗਾ, ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਕਿੰਨਾ ਕੁ ਦੇ ਦੂ ਹੋਰ ਦੁੱਧ ਬਾਈ?
ਦੁੱਧ ਬਾਈ ਤੇਰਾਂ ਚੌਦਾਂ ਲੀਟਰ ਦਊਗੀ, ਐਵੇਂ ਗੱਪ ਮਾਰਨ ਨੂੰ ਆਪਾਂ ਸੋਲਾਂ ਸਤਾਰਾਂ ਕਹੀ ਚੱਲ, ਉਹਦਾ ਕੋਈ ਫਾਇਦਾ ਨਹੀਂ। ਪਹਿਲਾ ਸੂਆ ਬੈੜ ਆ, ਚੱਲ ਗਾਂਹ ਨੂੰ ਆਇਆ ਚਾਰ ਸਾਲ ਰੱਖ ਕੇ ਵਧੀਆ ਬੈੜ ਘਰੇ ਰੱਖਣ ਵਾਲੀ, ਛੋਟੀ ਬੈੜ ਹੈ।
ਹੂੰ ਹੂੰ ਠੀਕ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਮੁੱਲ ਇਹਦਾ ਬਾਈ ਛਿਆਲੀ ਹਜ਼ਾਰ ਰੁਪਈਆ, ਆਪਾਂ ਪਸ਼ੂਆਂ ਦੇ ਮੁੱਲ ਸਾਰਿਆਂ ਦੇ ਜਾਇਜ਼ ਕਰਾਂਗੇ, ਤੇ ਰੁਪਈਏ ਹਜ਼ਾਰ ਹਜ਼ਾਰ ਦੀ ਬਸ ਛੋੜ ਹੀ ਹੈ ਇਹ ਚੋਂ।
ਹੂੰ, ਠੀਕ ਆ, ਬਹੁਤ ਠੀਕ।
ਇਹ ਨਹੀਂ ਗੱਲ ਕਿ ਪੰਜਾਹ ਬਵੰਜਾ ਮਾਰ ਕੇ ਪੰਜ ਘੱਟ ਜਾਂਗੇ।
ਛਿਆਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਰੰਗ ਰੂਪ ਚੰਗਾ, ਕੱਦ ਵਿੱਡ ਠੀਕ ਆ, ਥਣ ਥੁਣ ਚੰਗਾ, ਚਵਾਈ ਚੰਗੀ ਆ, ਬਰੀਡ ਨਸਲ ਚੰਗੀ ਆ, ਗਰਮੀ 'ਚ ਕਾਮਯਾਬ ਰਹੂ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ। ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ ਸੂਈ ਵੀ ਆ ਬੜ?
ਬਾਈ ਇਹ ਤੀਜਾ ਸੂਆ ਸੂਈ ਆ,
ਕਦੋਂ ਸੂਈ ਆ ਬਾਈ?
ਇਹ ਸੂਈ ਹੈਗੀ ਕੱਲ ਸ਼ਾਮ ਨੂੰ ਚਾਰ ਵਜੇ ਜੀ।
ਆਹ ਬੱਚਾ ਬਾਈ, ਬੱਚੀ ਚੰਗੀ ਹੈ ਨਾ।
ਹਾਂ, ਇਹਦੇ ਮਗਰ ਇਹ ਬੱਚੀ ਆ। ਹਾਂਜੀ,
ਠੀਕ ਹੈ ਬਾਈ। ਕਿੰਨੇ ਬੋਲੇ ਤੇ ਹੁਣ?
ਬੋਲਾ ਤਾਂ ਬਾਈ ਇਸ ਲਈ ਹੋਊਗਾ ਇਸ ਟਾਈਮ ਅੱਠ ਨੌ ਲੀਟਰ, ਇਹ ਚੱਲੂਗੀ ਚੌਦਾਂ ਪੰਦਰਾਂ ਲੀਟਰ ਤੇ।
ਹੂੰ, ਠੀਕ ਆ।
ਹਾਂਜੀ, ਥਣ ਤੁਹਾਨੂੰ ਪੂਰਾ ਇੱਕ ਨੰਬਰ ਆ, ਸੀਲ ਠੰਡੀ ਇਹ ਵੀ ਪੂਰੀ ਫੁੱਲ ਆ।
ਹੂੰ, ਥਣ ਬਾਈ ਕਿਆ ਬਾਤ ਆ, ਆਰਡਰ ਚੰਗਾ ਗਾ। ਤੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਇਹ ਤੁਹਾਨੂੰ ਦੱਸ ਦਿੰਦੇ ਬਾਈ, ਗਿਆਰਾਂ ਵੱਜ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਨੂੰ ਅਡਰ ਦੀ ਕੁਆਲਿਟੀ ਵਧੀਆ ਤਿਆਰ ਕਰ ਲਓ। ਕਿੰਨੇ ਕੁ ਵਜੇ ਚਵਾਈ ਹੋਈ ਸੀ ਸਵੇਰੇ ਦੀ?
ਸਵੇਰੇ ਬਾਈ ਜੀ ਹੋਈ ਹੋਈ ਇਹਨਾਂ ਦੀ ਪੰਜ ਵਜੇ ਦੀ।
ਠੀਕ ਆ। ਹੂੰ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਬਰੀਡ ਇਹ ਵੀ ਸੇਮ ਆ ਬਈ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊ। ਕੀ ਮੁੱਲ ਆ ਭਰਾ ਇਹਦਾ?
ਇਹਦਾ ਵੀ ਛਿਆਲੀ ਹਜ਼ਾਰ ਰੁਪਏ ਜੀ, ਤਿੰਨੇ ਵੜਾਂ ਦੇ ਛਿਆਲੀ ਛਿਆਲੀ ਹਜ਼ਾਰ ਹੀ ਹੋਣਗੇ, ਹਜ਼ਾਰ ਹਜ਼ਾਰ ਰੁਪਏ ਦੀ ਛੋੜ ਹੀ ਆ।
ਠੀਕ ਆ, ਠੀਕ ਆ, ਛਿਆਲੀ ਹਜ਼ਾਰ ਰੁਪਇਆ ਮੁੱਲ ਆ।
ਹਾਂਜੀ,
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਥਣ ਲੇਵੇ ਦੀ ਚੰਗੀ ਆ, ਅਡਰ ਚੰਗਾ, ਚੰਗੀ ਆ ਬਈ ਕੁੱਲ ਮਿਲਾ ਕੇ।
ਨੌ ਕਿਲੋ ਖੁੱਲਾ ਬੋਲਾ ਹੈਗਾ ਜੀ ਬੈਠ ਥੱਲੇ ਹੁਣ।
ਠੀਕ ਆ।
ਕੱਲ ਚਵਾਈ ਹੋਈ ਇਹਦੀ ਸ਼ਾਮ ਨੂੰ, ਕੱਲ ਜੋ ਸੁਬਾਹ ਸੂਈ ਆ, ਉਹ ਸ਼ਾਮ ਨੂੰ ਸੂਈ ਆ, ਉਦੋਂ ਇਹਦੀ ਚਵਾਈ ਹੋ ਗਈ ਸੀ, ਸੁਬਾਹ ਹੋ ਗਈ ਅੱਜ, ਇਹ ਹਜੇ ਲੇਵੇ 'ਚ ਦੁੱਧ ਛੱਡਿਆ ਵਾ।
ਹੂੰ, ਠੀਕ ਆ। ਹੂੰ, ਠੀਕ ਆ ਬਾਈ, ਬਹੁਤ ਠੀਕ ਆ।
ਹਾਂਜੀ,
ਅੱਗੇ ਵੀਰੇ ਲਾਸਟ ਕਿਹੜਾ ਸੂਆ ਸੂਈ ਹੈ?
ਇਹ ਵੀ ਬਾਈ ਤੀਜਾ ਸੂਆ ਸੂਈ ਆ, ਇਹ ਵੀ ਕੱਲ ਹੀ ਸੂਈ ਆ, ਇਕੱਠੇ ਹੀ ਬੜਾ ਸੂਆ।
ਕਦੋਂ ਸੂਈ ਹੈ ਬਾਈ? ਬੱਚਾ ਕੀ ਦੇਤਾ ਬਾਈ?
ਬੱਚਾ ਇਹਦੇ ਮਗਰ ਬੱਚਾ ਜੀ।
ਬੱਚਾ ਬਾਈ, ਠੀਕ।
ਹਾਂ ਬੱਚਾ ਇਹ
ਹੂੰ, ਤੇ ਕਿੰਨੇ ਬੋਲੇ ਤੇ ਇਹ?
ਬਾਈ ਇਹਦਾ ਵੀ ਦਸ ਦੇ ਲਗਭਗ ਹੀ ਆ ਜੀ ਦੁੱਧ, ਇਹ ਤੇਰਾਂ ਚੌਦਾਂ ਕਿਲੋ ਇਹ ਵੀ ਖੁੱਲਾ ਦਊਗੀ।
ਠੀਕ ਆ, ਸਾਹੀਵਾਲ ਆ ਗਈ ਹਨਾ।
ਇਹ ਸਾਹੀਵਾਲ ਆ ਗਈ। ਆਇਆ ਪਤਾ ਆ।
ਬਰੀਡ ਇਹ ਵੀ ਫੁੱਲ ਚੰਗੀ ਆ, ਬਰੀਡ ਸੇਮ ਹੀ ਆ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਚੰਗੀ ਹੋਊ, ਮੱਝਾਂ ਵਰਗਾ ਦੁੱਧ ਦਊ, ਮੱਝਾਂ ਵਰਗਾ ਬਈ ਥਣ ਲੱਗਿਆ। ਚਵਾਈ ਚੰਗੀ ਹੋਈ ਇਹਦੀ ਵੀ।
ਚਵਾਈ ਬਾਈ ਤਿੰਨੇ ਬੜਾਂ ਦੀ ਚਾਰਾਂ ਦੀ ਆਪਣੀ ਇੱਕ ਨੰਬਰ ਆ।
ਠੀਕ ਆ,
ਚਵਾਈ ਚੂਈ ਪਾਸੋਂ ਕਿਸੇ ਪਾਸੋਂ ਨਹੀਂ, ਗਾਰੰਟੀ ਦੇ ਵੀ ਬੜਾ ਘੱਲ ਦਿਆਂਗੇ, ਇਹ ਨਹੀਂ ਗੱਲ।
ਠੀਕ ਆ ਬਾਈ। ਤੇ ਮੁੱਲ ਇਹਦਾ ਵੀ ਛਿਆਲੀ ਹੋਈ ਆ।
ਇਹਦਾ ਵੀ ਛਿਆਲੀ ਹਜ਼ਾਰ ਹੀ ਹੈ ਜੀ।
ਠੀਕ ਆ, ਮਾਨਤਾਨ ਹੋ ਜੂ ਬਾਈ।
ਹਾਂ ਮਾਨ ਤਾਂ ਜ਼ਰੂਰ ਹੋਊਗਾ ਬਾਈ।
ਠੀਕ ਆ, ਛਿਆਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਸੂਈ ਸਵਾਈ ਰਾਜੀ ਰੂਜੀ ਚੰਗੀ ਆ, ਥਣ।
ਸੱਜਰਾ ਬੜਾ ਬਾਈ, ਤਿੰਨੇ ਬੜਾ ਹੀ ਮੰਗਾ ਵਰਗਾ ਦੁੱਧ ਹੋਊਗਾ ਤੇ ਇੰਨੇ ਭਾਅ ਚ ਆਉਂਦਾ ਕੁਛ ਨਹੀਂ ਅੱਜ ਦੇ ਟਾਈਮ 'ਚ।
ਹੂੰ, ਸਹੀ ਗੱਲ ਆ ਬਈ, ਮਹਿੰਗਾਈ ਆ ਹੁਣ, ਮਾਲ ਤੇਜ਼ ਆ। ਥਣ ਥੁਣ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਆ।
ਰੇਟ ਆਏ ਵੀਰੇ ਜੀ, ਅੱਜ ਆਪਣਾ ਮਾਲ ਵਿਕੂਗਾ, ਰੇਟ ਜਾਇਜ਼ ਸੀ ਫੇਰ ਹੀ ਮਾਲ ਵਿਕਦਾ ਹੈ ਨਾ।
ਹੂੰ ਹੂੰ,
ਆਪਾਂ ਰੇਟ ਉਹੋ ਜਿਹਾ ਰੱਖਿਆ ਕਿ ਬਸ ਮੁੱਲ ਆਏ ਨਹੀਂ ਕਿ ਪੰਜਾਹ ਬਵੰਜਾ ਕਰਕੇ ਪੰਜ ਘੱਟ ਜਾਓ, ਹਜ਼ਾਰ ਹਜ਼ਾਰ ਰੁਪਏ ਸਾਰੀਆਂ ਬੜਾ ਛੋੜ ਆ ਬਸ।
ਸਹੀ ਗੱਲ ਆ। ਠੀਕ ਆ ਬਾਈ, ਬੈਡ ਉਹ ਵੀ ਚੰਗੀ ਆ, ਵੀ ਚੰਗੀ ਆ, ਵੀ ਚੰਗੀ ਆ, ਤਿੰਨੇ ਤਾਜ਼ੀਆਂ ਸੂਈਆਂ ਆ, ਤੋਕੜ ਗੱਬਣ ਤੇ ਇੱਕ ਬੱਚਾ ਬੱਚੀ ਆ, ਬੱਚੀ ਵੀ ਚੰਗੀ ਆ ਬਈ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।